ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਕੀ ਹਾਲ ਹੈ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਤੁਹਾਡੀ ਤਿਆਰੀ ਚੱਲ ਰਹੀ ਹੋਣੀ, ਸਿਲੇਬਸ ਚੱਲ ਰਿਹਾ ਹੋਣਾ। ਤਾਂ ਸਟੂਡੈਂਟ, ਅੱਜ ਦੀ ਕਲਾਸ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੋ ਕਿ ਵਿਸ਼ਾ ਪੰਜਾਬੀ ਜਮਾਤ ਨੌਵੀਂ ਇਕਾਂਗੀ ਭਾਗ ਦੇ ਵਿੱਚ ਸੈਕੰਡ ਲੈਸਨ ਹੈ ਪਰਤ ਆਉਣ ਤੱਕ, ਤੇ ਇਹਦੇ ਇਕਾਂਗੀਕਾਰ ਨੇ ਡਾਕਟਰ ਸਤੀਸ਼ ਕੁਮਾਰ ਵਰਮਾ। ਠੀਕ ਹੈ ਸਟੂਡੈਂਟ, ਤਾਂ ਇਸ ਤੋਂ ਪਹਿਲਾਂ ਸਟੂਡੈਂਟ ਮੈਂ ਤੁਹਾਡਾ ਇਕਾਂਗੀ ਭਾਗ ਦਾ ਹੀ ਫਸਟ ਲੈਸਨ ਜੋ ਕਿ ਗਾਊ ਮੁਖਾ ਸ਼ੇਰ ਮੁਖਾ ਅਪਲੋਡ ਕਰ ਦਿੱਤਾ ਹੈ। ਜਿਹੜੇ ਸਟੂਡੈਂਟਸ ਨੇ ਪਹਿਲਾਂ ਵਾਲੀ ਕਲਾਸਿਸ ਦੇਖਣੀ ਹੋਵੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਤਾਂ ਉਹਦੇ ਵਿੱਚ ਸਟੂਡੈਂਟ ਤੁਹਾਡਾ ਕਵਿਤਾ ਭਾਗ, ਵਾਰਤਕ ਭਾਗ ਤੇ ਅੱਜ ਆਪਾਂ ਇਕਾਂਗੀ ਭਾਗ ਤੇ ਕਹਾਣੀ ਭਾਗ ਸਾਰੇ ਦੇ ਦੋ ਦੋ ਲੈਸਨ ਹੋ ਚੁੱਕੇ ਨੇ। ਜਿਹੜੇ ਸਟੂਡੈਂਟਸ ਨੇ ਕਲਾਸਿਸ ਦੇਖਣੀ ਹੋਵੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮੇਰੇ ਪਲੇਲਿਸਟ ਬਣੀ ਹੋਈ ਹੈ, ਤਾਂ ਉੱਥੇ ਜਾ ਕੇ ਤੁਸੀਂ ਕਲਾਸਿਸ ਦੇਖ ਸਕਦੇ ਹੋ। ਤਾਂ ਸਟੂਡੈਂਟ, ਅੱਜ ਦੀ ਕਲਾਸ ਵਿੱਚ ਆਪਾਂ ਕਰਨ ਜਾ ਰਹੇ ਹਾਂ ਪਰਤ ਆਉਣ ਤੱਕ ਦੇ ਵਿੱਚ ਜਿਹੜੇ ਕਿ ਮੁੱਖ ਪਾਤਰ ਨੇ, ਠੀਕ ਹੈ, ਉਹਨਾਂ ਦੇ ਪਾਤਰ ਚਿੱਤਰਨ, ਨਾਲ ਹੀ ਛੋਟੇ ਵੱਡੇ ਕੁਐਸਚਨ ਆਨਸਰ ਅਤੇ ਵਸਤੂ ਨਿਸ਼ਿਸ਼ਟ ਪ੍ਰਸ਼ਨ ਆਪਾਂ ਡਿਸਕਸ ਕਰਾਂਗੇ, ਜੋ ਕਿ ਤੁਹਾਡੇ ਫਾਈਨਲ ਪੇਪਰ ਤੱਕ ਵਧੀਆ ਤਿਆਰੀ ਹੋ ਜਾਣੀ ਹੈ ਤੇ ਨੰਬਰ ਤੁਹਾਡੇ ਵਧੀਆ ਬਣ ਜਾਣੇ ਨੇ ਜੇ ਤੁਸੀਂ ਚੰਗੀ ਤਰ੍ਹਾਂ ਅਭਿਆਸ ਕਰ ਲਓਗੇ ਇਹਨਾਂ ਦਾ। ਠੀਕ ਹੈ, ਤਾਂ ਇਸ ਤਰ੍ਹਾਂ ਹੀ ਸਟੂਡੈਂਟ ਤੁਹਾਡੇ ਸੋਸ਼ਲ ਸਾਇੰਸ ਦੀ ਵੀ ਮੈਂ ਲੈਸਨ ਸਟਾਰਟ ਕਰਾਏ ਹੋਏ ਨੇ। ਠੀਕ ਹੈ, ਉੱਥੇ ਜਾ ਕੇ ਵੀ ਤੁਸੀਂ ਉਹ ਦੂਸਰੀਆਂ ਕਲਾਸਿਸ ਦੇਖ ਸਕਦੇ ਹੋ ਪਲੇਲਿਸਟ 'ਤੇ ਜਾ ਕੇ। ਤਾਂ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹੋਰ ਵੀ ਕਲਾਸਿਸ ਦਾ ਨੋਟੀਫਿਕੇਸ਼ਨ ਮਿਲ ਸਕੇ। ਠੀਕ ਹੈ, ਤਾਂ ਚਲੋ ਆਪਾਂ ਇਹਨੂੰ ਕਰਦੇ ਹਾਂ ਸਟਾਰਟ, ਜ਼ਿਆਦਾ ਟਾਈਮ ਨਹੀਂ ਲੈਂਦੇ। ਤਾਂ ਦੇਖੋ ਸਟੂਡੈਂਟ, ਫਸਟ 'ਤੇ ਆਪਾਂ ਸੱਜਣ ਦਾ ਪਾਤਰ ਚਿੱਤਰਨ ਕਰਦੇ ਹਾਂ। ਠੀਕ ਹੈ, ਤੇ ਇਹਦੇ ਵਿੱਚ ਆਪਾਂ ਸਟਾਰਟਿੰਗ ਕਿਵੇਂ ਕਰਨੀ ਹੈ ਉਹ ਤੁਹਾਨੂੰ ਦੱਸਦੇ ਹਾਂ ਸਟੂਡੈਂਟ। ਦੇਖੋ, ਫਸਟ ਲਾਈਨ ਵਿੱਚ ਆਪਾਂ ਇਹ ਲਿਖਣੀ ਹੁੰਦੀ ਹੈ ਕਿ ਜਿਸ ਦਾ ਵੀ ਆਪਾਂ ਪਾਤਰ ਚਿੱਤਰਨ ਕਰ ਰਹੇ ਹਾਂ, ਤਾਂ ਸਭ ਤੋਂ ਪਹਿਲਾਂ ਜਿਵੇਂ ਆਪਾਂ ਸੱਜਣ ਦਾ ਕਰ ਰਹੇ ਹਾਂ, ਸੱਜਣ ਪਰਤ ਆਉਣ ਤੱਕ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਠੀਕ ਹੈ, ਇਹ ਚੀਜ਼ ਤਾਂ ਆਪਾਂ ਕੋਈ ਵੀ ਕਿਸੇ ਦਾ ਵੀ ਲਿਖਣਾ ਤੇ ਇਹ ਚੀਜ਼ ਲਿਖਣੀ ਹੁੰਦੀ ਹੈ, ਬਸ ਨੇਮ ਚੇਂਜ ਕਰਨਾ ਹੁੰਦਾ ਜਿਹਦਾ ਆਪਾਂ ਕਰ ਰਹੇ ਹਾਂ। ਠੀਕ ਹੈ, ਤੇ ਚਲੋ ਆਪਾਂ ਇਹਨੂੰ ਅੱਗੇ ਸਟਾਰਟ ਕਰਦੇ ਹਾਂ। ਦੇਖੋ, ਸੱਜਣ ਪਾਤਰ ਆਉਣ ਤੱਕ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਬਜ਼ੁਰਗ ਪੰਜਾਬ ਉਸ ਦਾ ਪਿਤਾ ਹੈ ਪੰਜਾਬਾ, ਉਸ ਦੀ ਪਤਨੀ ਦਾ ਨਾਂ ਕਰਤਾਰੀ, ਪੁੱਤਰ ਦਾ ਨਾਂ ਗੁਰਦੀਪ ਦੀਪਾ, ਉਸਦੇ ਛੋਟੇ ਭਰਾ ਦਾ ਨਾਂ ਸੁੰਦਰ ਅਤੇ ਉਹ ਪਿੰਡ ਵਿੱਚ ਰਹਿ ਕੇ ਖੇਤੀ ਦਾ ਕੰਮ ਕਰਦਾ ਹੈ। ਠੀਕ ਹੈ, ਇਹ ਫਸਟ ਪੁਆਇੰਟ ਸੀ ਇਹਦਾ। ਸੈਕਿੰਡ ਆਪਾਂ ਇਹਦੇ ਬਣਾਵਾਂਗੇ ਹੈਡਿੰਗ, ਘਰ ਵਿਚਲੇ ਕਲੇਸ਼ ਕਰਕੇ ਦੁਖੀ। ਉਹ ਘਰ ਵਿੱਚ ਕਲੇਸ਼ ਹੋਣ ਕਰਕੇ ਦੁਖੀ ਹੈ, ਜੋ ਕਲੇਸ਼ ਉਸਦੀ ਪਤਨੀ ਕਰਤਾਰੀ ਅਤੇ ਛੋਟੇ ਭਰਾ ਸੁੰਦਰ ਦੀ ਪਤਨੀ ਸ਼ਾਂਤੀ ਆਪਸੀ ਝਗੜੇ ਕਾਰਨ ਹੈ। ਇਸ ਲਈ ਉਹ ਆਪਣੀ ਪਤਨੀ ਕਰਤਾਰੀ ਨੂੰ ਕਲੇਸ਼ ਲਈ ਜ਼ਿੰਮੇਵਾਰ ਮੰਨਦਾ ਹੋਇਆ ਹਰ ਸਮੇਂ ਸ਼ਾਂਤੀ ਵਿਰੁੱਧ ਗੱਲਾਂ ਕਰਨ ਤੋਂ ਵਰਜਦਾ ਹੈ।
ਨੈਕਸਟ ਪੁਆਇੰਟ ਦੇਖੋ, ਪੱਖਪਾਤ ਨਾ ਰੱਖਣ ਵਾਲਾ। ਘਰ ਵਿੱਚ ਰੋਜ਼ਾਨਾ ਲੜਾਈ ਝਗੜੇ ਲਈ ਸੱਜਣ ਬਿਨਾਂ ਕਿਸੇ ਗੱਲਬਾਤ ਆਪਣੀ ਪਤਨੀ ਕਰਤਾਰੀ ਅਤੇ ਭਰਾ ਦੀ ਪਤਨੀ ਸੰਤੀ ਦੋਵਾਂ ਨੂੰ ਕਸੂਰਵਾਰ ਸਮਝਦਾ ਹੈ। ਇਸ ਕਰਕੇ ਉਹ ਕਰਤਾਰੀ ਦੀਆਂ ਸੰਤੀ ਵਿਰੁੱਧ ਗੱਲਾਂ ਸੁਣ ਕੇ ਉਸਨੂੰ ਕਹਿੰਦਾ ਹੈ, ਉਹ ਤੂੰ ਕਿਸੇ ਨਾਲੋਂ ਘੱਟ ਹੈ, ਮੈਂ ਜਾਣਦਾ ਹਾਂ, ਤੁਸੀਂ ਦੋਵੇਂ ਟੋਆ ਪੁੱਟ ਕੇ ਦੱਬਣ ਵਾਲੀਆਂ ਹੋ। ਆਖੇ ਜੀ ਸਕੀਆਂ ਭੈਣਾਂ ਘਰ ਲੈ ਆਓ, ਇਹ ਸਕੀਆਂ ਸੌਂਕਣਾਂ ਨੂੰ ਟੱਪੀਆਂ ਫਿਰਦੀਆਂ। ਠੀਕ ਹੈ। ਹਾਂ, ਅੱਗੇ ਇਹਦਾ ਪੁਆਇੰਟ ਆ ਗਿਆ ਸਟੂਡੈਂਟ ਸਮਝਦਾਰ। ਆ ਦੇਖੋ, ਸਮਝਦਾਰ। ਉਹ ਇੱਕ ਸਮਝਦਾਰ ਵਿਅਕਤੀ ਹੈ। ਉਹ ਘਰ ਵਿੱਚ ਲੜਾਈ ਝਗੜੇ ਦੁਖੀ ਹੋ ਕੇ ਸਿਆਣਪ ਅਤੇ ਸਮਝਦਾਰੀ ਨਾਲ ਸਾਰਿਆਂ ਨੂੰ ਸਮਝਾ ਕੇ ਪਿਆਰ ਨਾਲ ਰਹਿਣ ਲਈ ਕਹਿੰਦਾ। ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਉਸ ਨੂੰ ਘਰ ਵਿੱਚ ਪਿਆਰ ਨਾਲ ਰਹਿਣ ਦੀ ਗੱਲ ਬਾਰ ਕਹਿਣੀ ਪਵੇ। ਗਰਮ ਅਤੇ ਸਖਤ ਸੁਭਾਅ ਵਾਲਾ। ਪਿਆਰ ਨਾ ਸਮਝਣ ਤੇ ਉਹ ਪਰਿਵਾਰ ਵਿੱਚੋਂ ਕਲੇਸ਼ ਮੁਕਾਉਣ ਲਈ ਸਖਤ ਤੇ ਗਰਮ ਸੁਭਾਅ ਨਾਲ ਵੀ ਸਮਝਾਉਂਦਾ ਹੈ। ਉਹ ਸਾਰਿਆਂ ਨੂੰ ਕਹਿੰਦਾ ਹੈ, ਆਪਣੇ ਆਪਣੇ ਘਰੋਂ ਬੰਦਿਆਂ ਆਗੂ ਸਾਰੇ, ਨਹੀਂ ਫੇਰ ਜੇ ਮੈਨੂੰ ਚੜ੍ਹ ਗਿਆ ਨਾ ਰੌਣ, ਅਜਿਹੀ ਕਰੂੰ ਸਾਰਿਆਂ ਨਾਲ ਬਈ ਅਗਲਾ ਪਿਛਲਾ ਝਾਕੋਗੇ ਸਮਝੇ। ਸੱਜਣ ਆਪਣੀ ਪਤਨੀ ਕਰਤਾਰੀ ਨੂੰ ਗੁੱਸੇ ਵਿੱਚ ਕਹਿੰਦਾ ਹੈ, ਤੂੰ ਮੈਥੋਂ ਹੁਣ ਟੰਬੇ ਖਾ ਕੇ ਹੀ ਹਟੇਂਗੀ। ਨੈਕਸਟ, ਆਪਣੇ ਪਿਤਾ ਦਾ ਖਿਆਲ ਰੱਖਣ ਵਾਲਾ। ਉਹ ਆਪਣੇ ਪਿਤਾ ਦਾ ਖਿਆਲ ਰੱਖਦਾ ਹੈ। ਜਦੋਂ ਉਹ ਬਿਮਾਰ ਹੁੰਦਾ ਹੈ ਤਾਂ ਸੱਜਣ ਕਾਫੀ ਫਿਕਰਮੰਦ ਹੁੰਦਾ ਹੈ। ਉਹ ਉਸ ਦੀ ਚੰਗੀ ਤਰ੍ਹਾਂ ਦੇਖਭਾਲ ਕਰਦਾ ਹੈ ਅਤੇ ਉਸ ਨੂੰ ਸਰਦੀ ਤੋਂ ਬਚਾਉਣ ਲਈ ਆਪਣੇ ਘਰ ਲਿਜਾਣ ਦੀ ਕੋਸ਼ਿਸ਼ ਕਰਦਾ ਹੈ। ਸਥਿਤੀ ਅਨੁਸਾਰ ਚੱਲਣ ਵਾਲਾ। ਉਹ ਦੀਪੇ ਤੇ ਜਿੰਦੇ ਦੁਆਰਾ ਬਾਪੂ ਦੀ ਮਾਨਸਿਕ ਅਵਸਥਾ ਬਾਰੇ ਸਮਝਾਉਣ ਕਰਕੇ ਸਮਝ ਜਾਂਦਾ ਹੈ ਕਿ ਦੋਵੇਂ ਪਰਿਵਾਰ ਇੱਕ ਕਰਨ ਲਈ ਤਿਆਰ ਕਰ ਲੈਂਦਾ ਹੈ। ਉਸ ਦੇ ਕਹੇ ਨੂੰ ਸਾਰੇ ਸਵੀਕਾਰ ਕਰ ਲੈਂਦੇ ਹਨ। ਠੀਕ ਹੈ, ਇਹ ਆਪਣਾ ਹੋ ਗਿਆ ਪਾਤਰ ਚਿੱਤਰਨ। ਨੈਕਸਟ ਆ ਗਿਆ ਸਟੂਡੈਂਟ ਸੁੰਦਰ ਸਿੰਘ ਦਾ। ਠੀਕ ਹੈ, ਹੁਣ ਆਪਾਂ ਇਹਦਾ ਕਰਦੇ ਹਾਂ ਪਾਤਰ ਚਿੱਤਰਨ। ਦੇਖੋ, ਸਭ ਤੋਂ ਪਹਿਲਾਂ ਜਾਣ ਪਛਾਣ। ਸੁੰਦਰ ਪਰਤ ਆਉਣ ਤੱਕ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਸ ਦੇ ਪਿਤਾ ਦਾ ਨਾਂ ਪੰਜਾਵਾ ਹੈ। ਉਸ ਦੀ ਪਤਨੀ ਦਾ ਨਾਂ ਸੰਤੀ, ਪੁੱਤਰ ਦਾ ਨਾਂ ਰਜਿੰਦਰ ਜਿੰਦਾ। ਉਹ ਸੱਜਣ ਦਾ ਛੋਟਾ ਭਰਾ। ਉਹ ਪਿੰਡ ਵਿੱਚ ਰਹਿ ਕੇ ਖੇਤੀ ਕਰਦਾ ਹੈ। ਠੀਕ ਹੈ, ਨੈਕਸਟ ਪੁਆਇੰਟ ਇਹਦਾ, ਘਰ ਵਿੱਚ ਕਲੇਸ਼ ਤੋਂ ਪਰੇਸ਼ਾਨ। ਸੁੰਦਰ ਆਪਣੇ ਭਰਾ ਦੀ ਤਰ੍ਹਾਂ ਹੀ ਘਰ ਵਿੱਚ ਇਕੱਲੇ ਕਲੇਸ਼ ਤੋਂ ਵਿਚਲੇ ਕਲੇਸ਼ ਤੋਂ ਪਰੇਸ਼ਾਨ ਹੈ। ਉਹ ਆਪਣੀ ਪਤਨੀ ਸੰਤੀ ਝਗੜਾਲੂ ਸੁਭਾਅ ਕਰਕੇ ਬਹੁਤ ਦੁਖੀ ਹੈ। ਉਹ ਸੰਤੀ ਦੀਆਂ ਕਰਤਾਰੀ ਵਿਰੁੱਧ ਗੱਲਾਂ ਸੁਣ ਕੇ ਦੁਖੀ ਹੋਇਆ ਹੈ। ਉਸਨੂੰ ਫੇਰ ਸ਼ੁਰੂ ਕਰ ਦਿੱਤਾ ਜੰਗ ਹਿੰਦ ਪੰਜਾਬ ਦਾ। ਮਖਾਂ ਦੋ ਘੜੀ ਰਮਾਨ ਨਾਲ ਵੀ ਬਹਿ ਲਿਆ ਕਰੋ।
ਤਾਂ ਅੱਗੇ ਆ ਗਿਆ ਸਟੂਡੈਂਟ, ਵੱਡਿਆਂ ਦਾ ਆਦਰ ਕਰਨ ਵਾਲਾ। ਠੀਕ ਹੈ, ਇਹਦੇ ਵਿੱਚ ਆਪਾਂ ਲਿਖਿਆ, ਉਹ ਆਪਣੇ ਭਰਾ ਬਾਪ ਦਾ ਸਤਿਕਾਰ ਕਰਦਾ ਤੇ ਉਹਨਾਂ ਦੀ ਗੱਲ ਮੰਨ ਕੇ ਇਕਾਂਗੀ ਦੇ ਅੰਤ ਵਿੱਚ ਦੋਵਾਂ ਪਰਿਵਾਰਾਂ ਨੂੰ ਇੱਕ ਕਰਨ ਲਈ ਤਿਆਰ ਹੋ ਜਾਂਦਾ ਹੈ। ਉਹ ਕਰਤਾਰੀ ਨਾਲ ਝਗੜਾ ਕਰ ਰਹੀ ਆਪਣੀ ਪਤਨੀ ਨੂੰ ਕਹਿੰਦਾ ਹੈ, ਤੂੰ ਫਿਰ ਕੰਜਰਖਾਨਾ ਸ਼ੁਰੂ ਕਰ ਲਿਆ ਹੈ, ਤੈਨੂੰ 100 ਵਾਰੀ ਕਿਹਾ ਬਈ ਬੜੇ ਛੋਟੇ ਦਾ ਇਲਾਜ ਕਰ ਲਿਆ ਕਰ। ਲਿਹਾਜ਼। ਪੱਖਪਾਤ ਨਾ ਕਰਨ ਵਾਲਾ। ਉਹ ਆਪਣੇ ਭਰਾ ਸੱਜਣ ਵਾਂਗ ਨਿਰਪੱਖ ਵਿਅਕਤੀ ਹੈ। ਉਹ ਆਪਣੀ ਪਤਨੀ ਸੰਤੀ ਅਤੇ ਕਰਤਾਰੀ ਦੇ ਝਗੜੇ ਵਿੱਚ ਆਪਣੀ ਪਤਨੀ ਦਾ ਸਾਥ ਨਾ ਦੇ ਕੇ ਨਿਰਪੱਖ ਹੋਣ ਦਾ ਸਬੂਤ ਦਿੰਦਾ ਹੈ। ਤਾਂ ਇਹਦਾ ਨੈਕਸਟ ਪੁਆਇੰਟ, ਪਰਿਵਾਰ ਵਿੱਚ ਏਕਤਾ ਪਸੰਦ ਕਰਨ ਵਾਲਾ। ਉਹ ਪਰਿਵਾਰ ਵਿੱਚ ਕਲੇਸ਼ ਦੀ ਥਾਂ ਏਕਤਾ ਤੇ ਆਪਸੀ ਪਰਿਵਾਰ ਦੇਖਣਾ ਚਾਹੁੰਦਾ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਹ ਮੈਂ ਤਾਂ ਕਹਿਣਾ ਦੇ ਜਣੀਆਂ ਪਿਆਰ ਨਾਲ ਰਿਹਾ ਕਰੋ, ਘਰ ਦਾ ਇਤਫਾਕ ਬਣਾਈ ਰੱਖੋ, ਦੱਬ ਘੁੱਟ ਕੇ ਗੁਜ਼ਾਰਾ ਕਰੋ। ਸ਼ਾਂਤ ਤੇ ਨਰਮ ਸੁਭਾਅ ਵਾਲਾ। ਉਹ ਸ਼ਾਂਤ ਤੇ ਨਰਮ ਸੁਭਾਅ ਵਾਲਾ ਵਿਅਕਤੀ ਹੈ। ਉਹ ਆਪਣੇ ਭਰਾ ਸੱਜਣ ਵਾਂਗ ਆਪਣੀ ਪਤਨੀ ਸੰਤੀ ਨਾਲ ਰੋਹਬ ਨਾਲ ਗੱਲ ਨਹੀਂ ਕਰਦਾ। ਉਸ ਦਾ ਪੁੱਤਰ ਆਪਣੇ ਪਿਤਾ ਸੁਭਾਅ ਨੂੰ ਨਰਮ ਕਹਿੰਦਾ, ਜਿਸ ਕਰਕੇ ਉਸ ਦੀ ਸੰਤੀ ਅੱਗੇ ਵਾਹ ਨਹੀਂ ਚੱਲਦੀ। ਤਾਂ ਨੈਕਸਟ ਪੁਆਇੰਟ ਹੈ ਦਾ ਸਟੂਡੈਂਟ, ਬਾਪੂ ਦਾ ਖਿਆਲ ਰੱਖਣ ਵਾਲਾ। ਦੇਖੋ, ਆਪਣੇ ਪਿਤਾ ਦੇ ਬਿਮਾਰ ਹੋਣ ਤੇ ਸੁੰਦਰ ਬਹੁਤ ਫਿਕਰਮੰਦ ਹੁੰਦਾ ਹੈ। ਉਸ ਨੂੰ ਸਾਰੇ ਪਰਿਵਾਰ ਦੇ ਕਹਿਣ ਅਨੁਸਾਰ ਘਰ ਵਿੱਚ ਚੱਲਣ ਲਈ ਕਹਿੰਦਾ ਹੈ। ਉਹ ਦੋਵਾਂ ਪਰਿਵਾਰਾਂ ਦੇ ਇੱਕ ਹੋਣ ਅਤੇ ਬਾਪੂ ਤੰਦਰੁਸਤ ਹੋਣ ਕਰਕੇ ਖੁਸ਼ੀ ਪ੍ਰਗਟ ਕਰਦਾ ਹੈ। ਤਾਂ ਇਹ ਸੁੰਦਰ ਦਾ ਸੀਗਾ ਸਟੂਡੈਂਟ ਪਾਤਰ ਚਿੱਤਰਨ। ਨੈਕਸਟ ਆ ਗਿਆ ਸਟੂਡੈਂਟ ਕਰਤਾਰੀ ਦਾ। ਠੀਕ ਹੈ, ਚਲੋ ਇਹਨੂੰ ਕਰਦੇ ਹਾਂ ਜਾਣ ਪਛਾਣ। ਸਭ ਤੋਂ ਪਹਿਲਾਂ ਕਰਤਾਰੀ ਪਰਤ ਆਉਣ ਤੱਕ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਉਸਦੇ ਪਤੀ ਦਾ ਨਾਂ ਸੱਜਣ ਤੇ ਪੁੱਤਰ ਦਾ ਨਾਂ ਦੀਪਾ ਹੈ। ਇਕਾਂਗੀ ਵਿੱਚ ਉਹ ਸੰਤੀ ਸਕੀਆਂ ਭੈਣਾਂ ਹਨ। ਠੀਕ ਹੈ, ਸਕੇ ਭਰਾਵਾਂ ਨਾਲ ਵਿਆਹੀਆਂ ਹਨ। ਲੜਾਈ ਝਗੜਾ ਕਰਨ ਵਾਲੀ। ਉਹ ਝਗੜਾਲੂ ਕਿਸਮ ਦੀ ਔਰਤ ਹੈ। ਉਹ ਹਰ ਸਮੇਂ ਆਪਣੀ ਦਰਾਣੀ ਨਾਲ ਲੜਾਈ ਆਰੰਭੀ ਰੱਖਦੀ। ਉਸਦੀ ਸੰਤੀ ਦੀ ਲੜਾਈ ਕਾਰਨ ਘਰ ਵਿੱਚ ਹਮੇਸ਼ਾ ਕਲੇਸ਼ ਬਣਿਆ ਰਹਿੰਦਾ। ਠੀਕ ਹੈ, ਚਲਾਕ ਔਰਤ। ਉਹ ਇੱਕ ਚਲਾਕ ਔਰਤ ਹੈ। ਉਹ ਪਹਿਲਾਂ ਤਾਂ ਸੰਤੀ ਨੂੰ ਜਾਣਬੁੱਝ ਕੇ ਬੁਰਾ ਭਲਾ ਬੋਲਦੀ, ਪਰ ਕਰਤਾਰੀ ਅੱਗੋਂ ਜਵਾਬ ਦਿੰਦੀ ਤਾਂ ਉਹ ਕਹਿੰਦੀ ਉਹ ਆਪਣੇ ਘਰ ਜੋ ਮਰਜ਼ੀ ਬੋਲ ਸਕਦੀ ਹੈ। ਉਹ ਕਰਤਾਰੀ ਉੱਪਰ ਉਲਟੇ ਕੰਧਾਂ ਨਾਲ ਲੱਗ ਲੱਗ ਕੇ ਉਸਦੀਆਂ ਗੱਲਾਂ ਸੁਣਨ ਦੇ ਦੋਸ਼ ਲਾਉਂਦੀ ਹੈ। ਅੰਧ ਵਿਸ਼ਵਾਸ ਦੀ ਸ਼ਿਕਾਰ। ਕਰਤਾਰੀ ਅੰਧ ਵਿਸ਼ਵਾਸ ਦੀ ਸ਼ਿਕਾਰ ਔਰਤ ਹੈ। ਉਹ ਆਪਣੇ ਸਹੁਰੇ ਕੋਲ ਦਰਾਣੀ ਸੰਤੀ ਉੱਪਰ ਅੰਧ ਵਿਸ਼ਵਾਸ ਤਹਿਤ ਹੀ ਇਲਜ਼ਾਮ ਲਾਉਂਦੀ ਹੈ ਕਿ ਉਸ ਦੀ ਨਜ਼ਰ ਲੱਗਣ ਕਾਰਨ ਮਣ ਕਣਕ ਵਿੱਚੋਂ ਮਸਾਂ 10 ਸੇਰ ਆਟਾ ਨਿਕਲਿਆ ਹੈ। ਹਮਲਾਵਰ। ਇਕਾਂਗੀ ਵਿੱਚ ਕਰਤਾਰੀ ਇੱਕ ਹਮਲਾਵਰ ਕਿਸਮ ਦੀ ਔਰਤ ਹੈ। ਉਹ ਲੜਾਈ ਝਗੜੇ ਦੌਰਾਨ ਸੰਤੀ ਨੂੰ ਮਾਰਨ ਲਈ ਅੱਗੇ ਵੀ ਵੱਧਦੀ ਹੈ ਤੇ ਉਹ ਦੀਪੇ ਨੂੰ ਤੱਤਾ ਚਿਮਟਾ ਮਾਰਨ ਦੀ ਧਮਕੀ ਵੀ ਦਿੰਦੀ ਹੈ। ਸਖਤ ਸੁਭਾਅ ਵਾਲੀ। ਕਰਤਾਰੀ ਦਾ ਸੁਭਾਅ ਸਖਤ ਹੈ। ਉਹ ਘਰ ਵਿੱਚ ਦਹਿਸ਼ਤ ਬਣਾ ਕੇ ਰੱਖਦੀ ਹੈ। ਜਿੰਦੇ ਦੇ ਕਹਿਣ ਅਨੁਸਾਰ ਘਰ ਵਿੱਚ ਹੁੰਦਿਆਂ ਦੀਪਾ ਸਾਹ ਨਹੀਂ ਕੱਢਦਾ। ਉਸ ਦੇ ਖੇਤ ਜਾਣ ਮਗਰੋਂ ਦੀਪਾ ਜਿੰਦਾ ਤੇ ਬਜ਼ੁਰਗ ਘਰ ਵਿੱਚ ਆਜ਼ਾਦੀ ਮਹਿਸੂਸ ਕਰਦੇ ਅਤੇ ਢਾਰੇ ਉੱਤੇ ਬੈਠ ਕੇ ਚਾਹ ਪੀਣ ਦਾ ਆਨੰਦ ਮਾਣਦੇ ਹਨ। ਸਥਿਤੀ ਅਨੁਸਾਰ ਬਦਲਣ ਜਾਣ ਵਾਲੀ। ਕਰਤਾਰੀ ਅਤੇ ਸੰਤੀ ਦੇ ਝਗੜੇ ਕਾਰਨ ਘਰ ਵਿੱਚ ਵੰਡ ਪਈ ਸੀ, ਜਿਸ ਕਾਰਨ ਬਜ਼ੁਰਗ ਮਾਨਸਿਕ ਤੌਰ 'ਤੇ ਦੁਖੀ ਸੀ। ਇਕਾਂਗੀ ਦੇ ਅੰਤ ਵਿੱਚ ਕਰਤਾਰੀ ਆਪਣੇ ਸਹੁਰੇ ਦੀ ਹਾਲਤ ਨੂੰ ਸਮਝ ਕੇ ਘਰ ਨੂੰ ਇੱਕ ਕਰਨ ਲਈ ਤਿਆਰ ਹੋ ਜਾਂਦੀ ਹੈ ਤੇ ਸੰਤੀ ਭੈਣ ਨਾਲ ਰਲ ਕੇ ਬੈਠਦੀ ਹੈ। ਤਾਂ ਇਹ ਸੀ ਆਪਣਾ ਸਾਰ। ਅੱਗੇ ਆ ਗਿਆ ਸਟੂਡੈਂਟ ਸੰਤੀ ਦਾ, ਠੀਕ ਹੈ, ਸੰਤੀ ਦਾ ਪਾਤਰ। ਤਾਂ ਇਹਦਾ ਆਪਾਂ ਕਰ ਲੈਂਦੇ ਹਾਂ ਸਟੂਡੈਂਟ। ਦੇਖੋ, ਸਭ ਤੋਂ ਪਹਿਲਾਂ ਜਾਣ ਪਛਾਣ। ਸੰਤੀ ਪਰਤ ਆਉਣ ਤੱਕ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਉਹ ਸੁੰਦਰ ਦੀ ਪਤਨੀ ਅਤੇ ਜਿੰਦਾ ਉਸ ਦਾ ਪੁੱਤਰ ਹੈ। ਉਹ ਅਤੇ ਕਰਤਾਰੀ ਸਕੀਆਂ ਭੈਣਾਂ ਹਨ, ਸਕੇ ਭਰਾਵਾਂ ਨਾਲ ਵਿਆਹੀਆਂ ਹੋਈਆਂ। ਇਕਾਂਗੀ ਵਿੱਚ ਉਸਦੇ ਕਰਤਾਰੀ ਨਾਲ ਕਲੇਸ਼ ਕਰਕੇ ਘਰ ਦੇ ਦੋ ਟੋਟੇ ਹੋ ਜਾਂਦੇ ਹਨ। ਬਦਲਾ ਲੈਣ ਵਾਲੀ। ਉਹ ਬਦਲਾਖੋਰ ਔਰਤ ਹੈ। ਉਹ ਕਰਤਾਰੀ ਨਾਲ ਝਗੜੇ ਦੌਰਾਨ ਹਰ ਗੱਲ ਦਾ ਮੋੜ ਜਵਾਬ ਦਿੰਦੀ ਹੈ। ਜੇਕਰ ਕਰਤਾਰੀ ਉਸ ਉੱਪਰ ਕੋਈ ਦੋਸ਼ ਲਗਾਉਂਦੀ ਤਾਂ ਬਦਲੇ ਵਿੱਚ ਉਸ ਉੱਪਰ ਕੋਈ ਨਾ ਕੋਈ ਦੋਸ਼ ਲਾ ਦਿੰਦੀ, ਠੀਕ ਹੈ। ਵਹਿਮ ਦਾ ਸ਼ਿਕਾਰ। ਉਹ ਕਰਤਾਰੀ ਵਾਂਗ ਨਜ਼ਰ ਲੱਗਣ ਵਰਗੇ ਵਹਿਮਾਂ ਦਾ ਸ਼ਿਕਾਰ। ਉਹ ਕਰਤਾਰੀ ਉੱਤੇ ਆਪਣੇ ਦੁੱਧ ਦੀ ਭਰੀ ਬਾਲਟੀ ਨੂੰ ਨਜ਼ਰ ਲਾਉਣ ਦਾ ਦੋਸ਼ ਲਾਉਂਦੀ ਹੈ। ਲੁੱਕ ਕੇ ਗੱਲਾਂ ਸੁਣਨ ਵਾਲੀ। ਉਹ ਆਪਣੀ ਜਠਾਣੀ ਕਰਤਾਰੀ ਦੀਆਂ ਲੁੱਕ ਛੁਪ ਕੇ ਗੱਲਾਂ ਸੁਣਦੀ। ਉਹ ਘਰ ਵਿੱਚ ਲੜਾਈ ਬਣਾਈ ਰੱਖਣ ਲਈ ਆਪਣਾ ਧਿਆਨ ਹਰ ਸਮੇਂ ਕਰਤਾਰੀ ਦੀਆਂ ਗੱਲਾਂ ਵਿੱਚ ਰੱਖਦੀ ਅਤੇ ਥੋੜ੍ਹਾ ਜਿਹਾ ਆਪਣੇ ਖਿਲਾਫ ਬੋਲਿਆ ਸੁਣ ਕੇ ਆਡਾ ਲਾ ਲੈਂਦੀ ਸੀ। ਨੈਕਸਟ, ਪਤੀ ਦਾ ਨਿਰਾਦਰ ਨਾ ਸਹਿਣ ਵਾਲੀ। ਉਹ ਆਪਣੇ ਪਤੀ ਦਾ ਨਿਰਾਦਰ ਸਹਿਣ ਨਹੀਂ ਕਰਦੀ। ਜਦੋਂ ਕਰਤਾਰੀ ਉਸਦੇ ਪਤੀ ਨੂੰ ਮਾਊ ਜਿਹਾ ਕਹਿੰਦੀ ਤਾਂ ਉਸ ਨੂੰ ਨਾ ਸਹਿਣ ਕਰਦੀ ਕਹਿੰਦੀ, ਜ਼ਬਾਨ ਸੰਭਾਲ ਕੇ ਗੱਲ ਕਰ ਵੱਡੀਏ ਰਕਾਨੇ। ਤਾਂ ਅੱਗੇ ਸਥਿਤੀ ਅਨੁਸਾਰ ਬਦਲ ਜਾਣ ਵਾਲੀ। ਦੇਖੋ, ਕਰਤਾਰੀ ਅਤੇ ਸੰਤੀ ਦੇ ਝਗੜੇ ਕਾਰਨ ਘਰ ਵਿੱਚ ਵੰਡ ਪਈ ਸੀ, ਜਿਸ ਕਾਰਨ ਬਜ਼ੁਰਗ ਮਾਨਸਿਕ ਤੌਰ 'ਤੇ ਦੁਖੀ ਸੀ। ਇਕਾਂਗੀ ਦੇ ਅੰਤ ਵਿੱਚ ਸੰਤੀ ਆਪਣੇ ਸਹੁਰੇ ਦੀ ਹਾਲਤ ਨੂੰ ਸਮਝ ਕੇ ਘਰ ਨੂੰ ਇੱਕ ਕਰਨ ਲਈ ਤਿਆਰ ਹੋ ਜਾਂਦੀ ਤੇ ਆਪਣੀ ਭੈਣ ਕਰਤਾਰੀ ਨਾਲ ਰਲ ਕੇ ਬਹਿੰਦੀ ਹੈ। ਤਾਂ ਇਹ ਹੋ ਗਿਆ ਸਟੂਡੈਂਟ ਆਪਣਾ ਸੰਤੀ ਦਾ ਪਾਤਰ ਚਿੱਤਰਨ। ਤਾਂ ਨੈਕਸਟ ਕਰਦੇ ਹਾਂ। ਤਾਂ ਉਸ ਤੋਂ ਬਾਅਦ ਆ ਗਏ ਸਟੂਡੈਂਟ ਆਪਣੇ ਵਸਤੂ ਨਿਸ਼ਿਸ਼ਟ ਪ੍ਰਸ਼ਨ, ਠੀਕ ਹੈ, ਜੋ ਕਿ ਇੱਕ ਸ਼ਬਦ ਜਾਂ ਇੱਕ ਵਾਕ ਦੇ ਵਿੱਚ ਆਪਾਂ ਇਹਨਾਂ ਦੇ ਆਨਸਰ ਦੇਣੇ ਆ। ਤਾਂ ਫਸਟ ਕਰ ਲੈਂਦੇ ਆ। ਦੇਖੋ, ਪਰਤ ਆਉਣ ਤੱਕ ਇਕਾਂਗੀ ਦਾ ਲੇਖਕ ਕੌਣ ਹੈ? ਸਤੀਸ਼ ਕੁਮਾਰ ਵਰਮਾ। ਪਹਿਲੇ ਦ੍ਰਿਸ਼ ਵਿੱਚ ਮੰਚ ਉੱਤੇ ਅਚਾਨਕ ਕੌਣ ਪ੍ਰਵੇਸ਼ ਕਰਦਾ ਹੈ? ਦੋ ਮਰਾਸੀ। ਢਾਰੇ ਵਿੱਚ ਕੌਣ ਰਹਿੰਦਾ ਹੈ? ਬਜ਼ੁਰਗ ਪੰਜਾਵਾ। ਘਰਾਂ ਦੇ ਵਿਚਕਾਰ ਵੰਡ ਨੂੰ ਦਰਸਾਉਣ ਲਈ ਕੀ ਹੈ? ਢਾਰਾ ਤੇ ਗੱਡੇ ਦਾ ਪਹੀਆ। ਕਰਤਾਰੀ ਬੁਰਜੀ ਕੋਲ ਕਿਸ ਵਿਰੁੱਧ ਸ਼ਿਕਾਇਤ ਕਰਦੀ ਹੈ? ਸੰਤੀ ਵਿਰੁੱਧ। ਤੀਜੇ ਦ੍ਰਿਸ਼ ਦਾ ਸਮਾਂ ਪ੍ਰਭਾਤ ਵੇਲਾ। ਅੱਗੇ ਨੈਕਸਟ ਆਪਣਾ 7 ਨੰਬਰ ਕੁਐਸਚਨ ਦੇਖੋ ਸਟੂਡੈਂਟ। ਪਰਤ ਆਉਣ ਤੱਕ ਇਕਾਂਗੀ ਵਿੱਚ ਪਾਠ ਦੀ ਆਵਾਜ਼ ਕਿੱਥੋਂ ਆਉਂਦੀ ਹੈ? ਬਜ਼ੁਰਗ ਦੇ ਢਾਰੇ ਵਿੱਚੋਂ। ਕਰਤਾਰੀ ਆਪਣੇ ਪਤੀ ਸੱਜਣ ਕੋਲ ਕਿਸ ਵਿਰੁੱਧ ਸ਼ਿਕਾਇਤ ਕਰਦੀ ਹੈ? ਸੰਤੀ ਵਿਰੁੱਧ। ਸੰਤੀ ਆਪਣੇ ਪਤੀ ਕੋਲ ਕਿਸ ਦੇ ਵਿਰੁੱਧ ਸ਼ਿਕਾਇਤ ਕਰਦੀ ਹੈ? ਕਰਤਾਰੀ ਵਿਰੁੱਧ। ਕਰਤਾਰੀ ਦੇ ਪਤੀ ਦਾ ਨਾਮ ਸੱਜਣ, ਸੰਤੀ ਦੇ ਪਤੀ ਦਾ ਨਾਮ ਸੁੰਦਰ। ਠੀਕ ਹੈ। ਅੱਗੇ 12 ਨੰਬਰ ਕੁਐਸਚਨ ਆ ਗਿਆ ਆਪਣਾ। ਸੱਜਣ ਅਤੇ ਸੁੰਦਰ ਆਪਸ ਵਿੱਚ ਕੀ ਰਿਸ਼ਤਾ ਹੈ? ਭਰਾਵਾਂ ਦਾ। ਕਰਤਾਰੀ ਤੇ ਸੰਤੀ ਦਾ ਕੀ ਰਿਸ਼ਤਾ ਹੈ? ਦੋਵੇਂ ਭੈਣਾਂ ਤੇ ਦਰਾਣੀ ਤੇ ਜਠਾਣੀ। ਦੀਪਾ ਕਿਸ ਦਾ ਪੁੱਤਰ ਹੈ? ਸੱਜਣ ਤੇ ਕਰਤਾਰੀ ਦਾ। ਜਿੰਦਾ ਕਿਸ ਦਾ ਪੁੱਤਰ ਹੈ? ਸੁੰਦਰ ਤੇ ਸੰਤੀ ਦਾ। ਨੋ ਮੈਨਸ ਲੈਂਡ ਕੀ ਹੈ? ਢਾਰਾ ਦੇ ਗੱਡੇ ਦਾ ਪਹੀਆ। ਦੀਪਾ ਬਾਬੇ ਲਈ ਕਿਹੜਾ ਸ਼ਬਦ ਵਰਤਦਾ ਹੈ? ਰਾਸ਼ਟਰਪਤੀ। ਇਕਾਂਗੀ ਵਿੱਚ ਬਜ਼ੁਰਗ ਨਾਂ ਦਾ ਪੰਜਾਵਾ। ਠੀਕ ਹੈ। ਤਾਂ ਅੱਗੇ ਨੈਕਸਟ ਕੁਐਸਚਨ ਆ ਗਿਆ ਸਟੂਡੈਂਟ ਆਪਣਾ। ਦੇਖੋ, ਕੌਣ ਆਪਣਾ ਖੇਤਾਂ ਵਿੱਚ ਘਰ ਬਣਾਉਣ ਲਈ ਕਹਿੰਦਾ ਹੈ? ਕਰਤਾਰੀ। ਕੌਣ ਜ਼ਮੀਨ ਤੇ ਘਰ ਵੇਚ ਕੇ ਸ਼ਹਿਰ ਜਾਣ ਦੀ ਸਲਾਹ ਦਿੰਦਾ ਹੈ? ਸੰਤੀ। ਸੰਤੀ ਸ਼ਹਿਰ ਜਾ ਕੇ ਕਿਹੜਾ ਕੰਮ ਕਰਨ ਲਈ ਚਲਾਉਣ ਨੂੰ ਕਹਿੰਦੀ ਹੈ? Dairy farming. ਤਾਂ ਇਹ ਸੀ ਸਟੂਡੈਂਟ ਆਪਣੀ ਇਕਾਂਗੀ ਜੋ ਕਿ ਆਪਾਂ ਅੱਜ ਡਿਸਕਸ ਕੀਤੀ ਹੈ, ਪਰਤ ਆਉਣ ਤੱਕ। ਠੀਕ ਹੈ। ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ। ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਤੁਹਾਡੀ ਨੈਕਸਟ ਕਲਾਸ ਦੇ ਵਿੱਚ ਕਿਸੇ 'ਚ। Thanks for watching video and all the best.